ਨਾ ਜੇ ਹੱਦ ਮੁਕੱਰਰ ਕਰਨੀ ਆ ਤਾਂ ਸਾਡੀ ਲਾਲ ਕਿਲਾ ਗਈ ਹੱਦ ਇੱਧਰ ਦਾ। ਖਾਲਸੇ ਦਾ ਰਾਜ ਲਾਲ ਕਿਲੇ ਤੱਕ ਆ, ਖਾਲਸੇ ਦਾ ਰਾਜ ਜੰਮੂ ਕਸ਼ਮੀਰ ਤੱਕ ਆ, ਖਾਲਸੇ ਦਾ ਰਾਜ ਅਫਗਾਨਿਸਤਾਨ ਤੱਕ ਆ, ਫਿਰ ਉਹ ਹੱਦਾਂ ਬਣਨਗੀਆਂ। ਇਹ ਜਦੋਂ ਵੀ ਕੋਈ ਅੰਦੋਲਨ ਉੱਠਦਾ ਨਾ, ਸੋ ਇਹ ਚੀਜ਼ਾਂ ਵਿੱਚ ਆਉਣਗੀਆਂ ਤੇ ਆਉਂਦੀਆਂ ਰਹੀਆਂ ਨੇ। ਸੋ ਅੱਜ ਸਾਡਾ ਭਾਈ ਡਿਬਰੂਗੜ੍ਹ ਜੇਲ੍ਹ 'ਚ ਦੁਹਾਈਆਂ ਪਾਉਂਦਾ ਹੋਵੇ ਕੌਮ ਨੂੰ, ਸੋ ਕੌਮ ਕਿਹੜੇ ਚੱਕਰਾਂ 'ਚ ਪੈ ਗਈ, ਬੈਠੀ ਆ ਚੁੱਪ ਕਰੀ। ਠੀਕ ਆ, ਹੁਣ ਅੰਦੋਲਨਾਂ 'ਚੋਂ ਵੀ ਅਸੀਂ ਸਿਲੈਕਟ ਕਰਦੇ ਆ ਵੀ ਇਹ ਅੰਦੋਲਨ ਉਹ ਆ ਜਿੱਥੇ ਕੱਲਾ ਅਥਰੂ ਗੈਸ ਚੱਲੂਗਾ। ਜੇ ਭਾਈ ਅੰਮ੍ਰਿਤਪਾਲ ਵਾਸਤੇ ਉੱਠਦੇ ਤਾਂ ਗੋਲੀਆਂ ਚੱਲਦੀਆਂ, ਡਿਬਰੂਗੜ੍ਹ ਚੱਲ ਜਾਂਦੇ, NSA ਲੱਗਦਾ। ਉੱਥੇ ਪੰਜਾਬੀ ਨਹੀਂ ਉੱਠੇ, ਪਰ ਇਹ ਤੁਹਾਡੀ ਕੌਮ ਵਾਸਤੇ ਵੱਡਾ ਬਦਨੁਮਾ ਦਾਗ ਨਾ ਸਾਬਤ ਹੋ ਜੇ। ਸੋ ਕਿਸਾਨ ਜਥੇਬੰਦੀਆਂ ਦਾ ਹਮੇਸ਼ਾ ਸਤਿਕਾਰ ਕੀਤਾ, ਜਿੱਥੇ ਹਰਾ ਝੰਡਾ ਦੇਖ ਲਿਆ ਉੱਥੇ ਆ ਗਏ ਉਹਨਾਂ ਦੇ ਹੱਕਾਂ ਵਾਸਤੇ। ਸੋ ਸਾਡਾ ਇੱਥੇ ਬਿਠਾ ਕੇ ਸਾਨੂੰ ਭੰਗੂ ਨਾ ਬਣਾ ਦਿਓ। ਇਹ ਫਿਰ ਕਿਹੜੇ ਮੂੰਹ ਨਾਲ ਝੰਡੀ ਰਹਿ ਜੂ ਖਾਲਸੇ ਦੀ? ਸੋ ਇਹ ਬਾਰਡਰ ਤੋੜਨਾ ਸਾਡੀ ਆਰ ਪਾਰ ਦੀ ਲੜਾਈ ਹੈ, ਸਾਡੀ ਸਿਦਕ ਦੀ ਲੜਾਈ ਹੈ, ਇਸ ਨੂੰ ਤੋੜ ਕੇ ਅੱਗੇ ਵਧਾਂਗੇ।
ਆਰ ਪਾਰ ਦੀ।
ਤੁਸੀਂ ਜੇ ਕਹਿੰਦੇ ਹੋ ਜ਼ਾਬਤੇ 'ਚ ਰਹੋ, ਜ਼ਾਬਤੇ 'ਚ ਬੈਠਿਆਂ ਦੇ ਅਥਰੂ ਗੈਸ, ਲਾਠੀ ਚਾਰਜ, ਬੰਬ ਗੋਲੀਆਂ ਚੱਲ ਰਹੀਆਂ, ਫਿਰ ਇਹ ਇਸ ਦਾ ਕਰੀਏ ਕੀ?
ਬਿਲਕੁਲ।
ਕਿੱਥੇ ਕਹਿ ਸਕਦੇ ਹੋ India is the largest democracy of the world? ਇਹ ਸਭ ਤੋਂ ਵੱਡਾ ਝੂਠ ਇਸ ਦੇਸ਼ 'ਚ ਬਾਰ-ਬਾਰ ਬੋਲਿਆ ਜਾਂਦਾ। ਜੇ ਡੈਮੋਕ੍ਰੇਸੀ ਹੁੰਦੀ ਤਾਂ ਬਾਈ ਦੀਪ ਸਿੱਧੂ ਦੇ ਹਥਿਆਰੇ ਸਾਹਮਣੇ ਆ ਜਾਣੇ ਸੀ। ਜੇ ਡੈਮੋਕ੍ਰੇਸੀ ਹੁੰਦੀ ਤਾਂ ਭਾਈ ਅੰਮ੍ਰਿਤਪਾਲ ਡਿਬਰੂਗੜ੍ਹ ਜੇਲ੍ਹ 'ਚ ਅਸਾਮ 'ਚ ਨਹੀਂ ਹੋਣਾ ਸੀ। ਜੇ ਡੈਮੋਕ੍ਰੇਸੀ ਹੁੰਦੀ ਤਾਂ ਸਾਡੇ ਨੌਜਵਾਨਾਂ ਨੂੰ ਕਿਤੇ ਗੈਂਗਸਟਰ, ਕਿਤੇ ਅੱਤਵਾਦੀ, ਕਿਤੇ ਖਾਲਿਸਤਾਨੀ ਕਹਿ ਕੇ ਮਾਰਿਆ ਨਾ ਜਾਂਦਾ। ਸੋ ਅਸੀਂ ਬਾਗੀ ਸੁਭਾਅ ਸਾਡਾ ਹੈਗਾ, ਜ਼ੁਲਮ ਦੇ ਖਿਲਾਫ ਉੱਠੇ ਆ ਤੇ ਉੱਠਦੇ ਰਹਾਂਗੇ।
ਨੌਜਵਾਨਾਂ ਦੇ ਵਿੱਚ ਇਹ ਅਕਸਰ ਕਿਹਾ ਜਾਂਦਾ ਹੈ, ਇੱਥੇ ਵੀ ਇਹੀ ਗੱਲ ਕਹਿੰਦੇ ਸੀ ਵੀ ਜਿਹੜੇ ਨੌਜਵਾਨ ਨੇ ਜਾਂ ਸਿੱਖ ਨੇ ਉਹਨਾਂ ਲਈ ਰੂਲ ਹੋਰ ਨੇ ਤੇ ਜਿਹੜੇ ਹੋਰ ਕੌਮਾਂ ਨੇ ਉਹਨਾਂ ਲਈ ਰੂਲ ਹੋਰ ਨੇ। ਜਦੋਂ ਤਾਂ ਕਿਤੇ ਬਾਰਡਰ ਤੇ ਲੜਨਾ ਹੁੰਦਾ ਉਦੋਂ ਤਾਂ ਇਹ ਸ਼ੇਰ ਹੋ ਜਾਂਦੇ ਨੇ, ਜੇ ਹੱਕ ਮੰਗਦੇ ਨੇ ਤਾਂ ਅੱਤਵਾਦੀ ਹੋ ਜਾਂਦੇ ਨੇ।
ਹਿੰਦੁਸਤਾਨ ਦੀ ਗਵਰਨਮੈਂਟ ਸਮਝ ਲੈ, ਅੱਜ ਮੈਨੂੰ ਪਿਆਰ ਹੈ ਆ ਝੰਡੇ ਨਾਲ ਜੋ ਖਾਲਸਾ ਪੰਥ ਦੇ ਚੜ੍ਹਦੀ ਕਲਾ ਦੀ ਨਿਸ਼ਾਨੀ ਆ। ਅੱਜ ਮੈਨੂੰ ਪਿਆਰ ਹੈ ਕਿਸਾਨੀ ਦੇ ਝੰਡੇ ਨਾਲ, ਅੱਜ ਮੈਨੂੰ ਪਿਆਰ ਹੈ ਮਜ਼ਦੂਰ ਯੂਨੀਅਨ ਦੇ ਝੰਡੇ ਨਾਲ, ਪਰ ਕਿਤੇ ਮੈਨੂੰ ਤਿਰੰਗੇ ਨਾਲ ਵੀ ਪਿਆਰ ਹੋਇਆ ਕਰਦਾ ਸੀ। ਜਦੋਂ ਮੈਂ ਸੈਂਟਰਲ ਸਕੂਲ ਪਾਨਾਗੜ੍ਹ ਦਾ ਵਿਦਿਆਰਥੀ ਸੀ ਤਾਂ ਕੋਈ ਫੌਜੀ ਲੰਘਦਾ ਸੀ ਤਾਂ ਸਲੂਟ ਮਾਰਦਾ ਸੀ। ਪਰ ਅੱਜ ਸਮਝੀਏ ਕਿ ਵੀ ਇਹਨਾਂ ਨੂੰ ਸੋਚਣ ਦੀ ਲੋੜ ਹੈ।
ਜੇ ਪੰਜਾਬੀ ਨਹੀਂ, ਜੇ ਖਾਲਸਾ ਨਹੀਂ, ਤਾਂ ਇਸ ਦੇਸ਼ ਦੀਆਂ ਸਰਹੱਦਾਂ ਸੁਰੱਖਿਅਤ ਨਹੀਂ ਰਹਿ ਸਕਦੀਆਂ। ਤਾਰ ਤਾਰ ਹੋ ਜੂ, ਟੁਕੜੇ ਟੁਕੜੇ ਹੋ ਜਾਣਗੇ ਇਸ ਦੇਸ਼ ਦੇ। ਸਾਡੇ ਨੌਜਵਾਨਾਂ ਨੇ ਹਿੱਕ ਤੇ ਗੋਲੀਆਂ ਖਾਧੀਆਂ, ਚਾਹੇ ਪਾਕਿਸਤਾਨ ਦਾ ਬਾਰਡਰ ਹੋਵੇ, ਚਾਹੇ ਚਾਈਨਾ ਦਾ ਬਾਰਡਰ ਹੋਵੇ। ਤੁਹਾਨੂੰ ਪਤਾ ਬੰਗਲਾਦੇਸ਼ ਦੇ ਬਾਰਡਰ ਤੇ ਚਾਰ ਸਿੱਖ ਨੌਜਵਾਨਾਂ ਨਾਲ ਕੀ ਹੋਇਆ ਸੀ? ਅੱਖਾਂ ਕੱਢ ਦਿੱਤੀਆਂ ਗਈਆਂ ਸੀ, ਗੁਪਤ ਅੰਗ ਵੱਢ ਦਿੱਤੇ ਗਏ ਸੀ। ਸੋ ਉਦੋਂ ਤਾਂ ਜਦੋਂ ਅਸੀਂ ਲੜਦੇ ਆ ਤਾਂ ਤੁਹਾਨੂੰ ਬੜੇ ਚੰਗੇ ਲੱਗਦੇ ਆ, ਜਦੋਂ ਅਸੀਂ ਹੱਕ ਮੰਗਦੇ ਆ ਤਾਂ ਤੁਹਾਨੂੰ ਨਿਰੀ ਜ਼ਹਿਰ ਲੱਗਦੇ ਆ। ਹਿੰਦੁਸਤਾਨ ਨੂੰ, ਹਿੰਦ ਦੀ ਗਵਰਨਮੈਂਟ ਨੂੰ ਇਹ ਸੋਚ ਲੈਣਾ ਚਾਹੀਦਾ ਵੀ ਸਾਡਾ ਜਨਮ ਕਿਉਂ ਹੋਇਆ ਖਾਲਸੇ ਦਾ। ਔਰੰਗਜ਼ੇਬ ਦਾ ਰਾਜ ਭੁੱਲ ਗਏ, ਹਿੰਦੂਆਂ ਤੇ ਅਤਿਆਚਾਰ, ਸਾਡੇ ਗੁਰੂਆਂ ਨੇ ਤੁਹਾਡੀ ਕੌਮ ਵਾਸਤੇ ਸ਼ਹੀਦੀਆਂ ਦਿੱਤੀਆਂ। ਅੱਜ ਵੀ ਜੇ ਕਿਸੇ ਹਿੰਦੂ ਭਾਈ ਤੇ ਸੰਕਟ ਹੋਊਗਾ ਤਾਂ ਖਾਲਸਾ ਪੰਜਾਬੀ ਸਭ ਤੋਂ ਮੂਹਰੇ ਖੜ ਕੇ ਉਹਨਾਂ ਦੀ ਰੱਖਿਆ ਕਰੂਗਾ। ਪਰ ਅੱਜ ਹਿੰਦੁਸਤਾਨ ਦੀ ਗਵਰਨਮੈਂਟ, ਜਿਹੜੀ ਧਾਰਮਿਕ ਗਵਰਨਮੈਂਟ ਕਹਿ ਦਈਏ, ਇੱਕ ਕਾਸਟ ਦੀ ਗੱਲ ਕਰਦੀ ਆ, ਸਾਡੇ ਘੱਟ ਗਿਣਤੀਆਂ ਦੇ ਇਸ ਤਰ੍ਹਾਂ ਦੇ ਜਿਹੜੇ ਬਦਸਲੂਕ ਨਾ ਕਰੇ, ਇਸ ਦਾ ਸਿੱਟਾ ਬੜੇ ਭਿਅੰਕਰ ਨਿਕਲਣਗੇ, ਸੰਭਲਣਾ ਨਹੀਂ। ਤੁਹਾਨੂੰ ਪਤਾ ਰਸ਼ੀਆ ਕਿੰਨੇ ਟੁਕੜੇ ਹੋਏ ਸੋਵੀਅਤ ਸੰਘ ਦੇ। ਸੋ ਨਹੀਂ ਚਾਹੁੰਦੇ ਇਸ ਦੇਸ਼ ਦੇ ਵੀ ਇਸ ਤਰ੍ਹਾਂ ਟੁਕੜੇ ਹੋਣ, ਕਿਉਂਕਿ ਜਿਹੜੀਆਂ ਨਾਟੋ ਦੇਸ਼ ਤੋਂ ਲੈ ਕੇ ਵਰਲਡ ਦੀਆਂ ਸ਼ਕਤੀਆਂ ਇਸ ਤਾਕ 'ਚ ਨੇ ਵੀ ਕਦੋਂ ਇਸ ਦੇਸ਼ ਦੇ ਟੁਕੜੇ ਕਰ ਸਕੀਏ। ਪਰ ਅਸੀਂ ਪੰਜਾਬੀ ਨਹੀਂ ਚਾਹੁੰਦੇ, ਪਰ ਹੱਕ ਮੰਗਦੇ ਹਾਂ ਤੇ ਜੇ ਇਸ ਤਰ੍ਹਾਂ ਗੋਲੀਆਂ ਡਾਂਗਾਂ ਚੱਲਣਗੀਆਂ ਤਾਂ ਇੱਕ ਦਿਨ ਬੋਲਾਂਗੇ। ਅੱਜ ਸਾਡੀ ਜਿਹੜੀ ਫਰੀਡਮ ਆਫ ਸਪੀਚ ਹੈ, ਸੰਵਿਧਾਨ ਨੇ ਹੱਕ ਦਿੱਤਾ ਫਰੀਡਮ ਆਫ ਸਪੀਚ ਦਾ, ਉਸ ਦਾ ਗਲਾ ਘੋਟਿਆ ਜਾ ਰਿਹਾ ਆਮ ਆਦਮੀ ਦੀ ਸਰਕਾਰ ਵੱਲੋਂ, ਬੀਜੇਪੀ ਦੀ ਸਰਕਾਰ ਵੱਲੋਂ। ਸੋ ਇਹ ਸਹਿਨ ਨਹੀਂ ਹੋਊਗਾ।